ਮੈਂ ਲੱਗੀ ਸੀ ਵਿਹੜਾ ਧੋਣ, ਬਹੁਤ ਘੱਟਾ ਜਿਹਾ ਸੀਗਾ। ਮੈਂ ਕਿਹਾ ਚਲੋ ਵਿਹੜਾ ਧੋ ਦਿੰਨੇ ਆ। ਆਹ ਦੇਖੋ, ਸਾਰਾ ਵਿਹੜਾ ਸਾਫ਼ ਕਰ ਦਿੰਨੇ ਮੈਂ ਕਿਹਾ। ਬਹੁਤ ਗੰਦਾ ਜਿਹਾ ਪੈਂਦਾ ਇੱਥੇ ਨਾ, ਮੱਖੀਆਂ ਬਹੁਤ ਹੁੰਦੀਆਂ ਸਾਡੇ। ਆਹ ਦੇਖੋ, ਦਾਲ ਸਬਜ਼ੀ ਬਣਾ ਲਈ ਆ ਮੈਂ, ਆਹ ਵਿਹੜਾ ਧੋ ਲਈਏ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਸਭ ਵਧੀਆ ਆ। ਅੱਜ ਮੈਂ ਤੁਹਾਨੂੰ ਸਾਡੇ ਪਿੰਡ ਪ੍ਰੋਗਰਾਮ ਹੁੰਦਾ ਆ, ਬੇਰਸ਼ੀ ਆ ਗੁਰਦੁਆਰਾ ਸਾਹਿਬ ਬਾਬਾ ਜੀ ਦੀ ਜਗ੍ਹਾ, ਮੈਂ ਤੁਹਾਨੂੰ ਉੱਥੇ ਦਿਖਾਲਦੀ ਹਾਂ। ਉੱਥੇ ਬਹੁਤ ਵਧੀਆ ਮਤਲਬ ਕਿ ਮੇਲਾ ਲੱਗਦਾ, ਬਾਬਾ ਜੀ ਦੀ ਬਰਸੀ ਹੁੰਦੀ ਆ। ਸਾਧੂ ਜਿਹਨੂੰ ਕਹਿ ਦੋ ਬਾਬਾ ਜੀ ਸੀਗੇ, ਸੰਤ ਬਾਬਾ ਘੜਾ ਦਾਸ ਜੀ, ਉਹਨਾਂ ਦਾ ਲੱਗਦਾ ਆ ਉੱਥੇ ਬਰਸੀ ਮਨਾਈ ਜਾਂਦੀ ਹੈ ਹਰ ਸਾਲ। ਤੇ ਮੈਂ ਤੁਹਾਨੂੰ ਦਿਖਾਲਦੀ ਹਾਂ, ਮੈਂ ਚੱਲੀ ਹਾਂ ਉੱਥੇ, ਤੁਹਾਨੂੰ ਦਿਖਾਲਦੀ।
ਇੱਥੋਂ ਮੈਂ ਲੈ ਲਏ ਡੱਬੇ ਮਠਿਆਈ ਦੇ ਤੇ ਜਾਣਾ ਹੁਣ ਗੁਰਦੁਆਰੇ ਸਾਹਿਬ ਤੇ ਦਰਸ਼ਨ ਕਰਵਾਉਣੀ ਆ। ਇਹ ਪੁਰਾਣੀ ਜਗ੍ਹਾ ਆ, ਇੱਥੇ ਬਾਬਾ ਜੀ ਨੇ ਭਗਤੀ ਕੀਤੀ ਆ। ਬਾਬਾ ਜੀ ਦਾ ਸਾਰਾ ਹੀ ਪੁਰਾਣੀਆਂ ਚੀਜ਼ਾਂ ਆ। ਪਹਿਲਾਂ ਕੱਚਾ ਸੀ ਪਹਿਲਾਂ, ਸਾਰਾ ਪੱਕਾ ਬਣਾਇਆ ਹੁਣ ਇਹਨਾਂ ਨੇ।
ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ ਦਾ ਅੰਦਰ ਇੱਥੇ ਕੁਟੀਆ ਟਾਈਪ ਬਣਾਇਆ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬੀਬੀ ਬਲਜਿੰਦਰ ਕੌਰ ਖਾਲਸਾ ਜੀ, ਜਿਨ੍ਹਾਂ ਨੇ ਹਾਜ਼ਰੀ ਭਰੀ ਹੈ। ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਨੂੰ ਬੇਨਤੀ ਹੈ ਕਿ ਵੀ 10 ਮਿੰਟ ਦੀ ਹਾਜ਼ਰੀ, ਉਹਨਾਂ ਦੁਆਰਾ ਉਹਨਾਂ ਨੂੰ ਬੇਨਤੀ ਕਰਾ ਕੇ ਆ ਜਾਣ, ਕਿਉਂਕਿ ਸੰਤ ਮਹਾਂਪੁਰਸ਼ ਸੰਤ ਬਾਬਾ ਜਸਪਾਲ ਸਿੰਘ ਜੀ ਉਹ ਵਾਲਿਆਂ ਦੀ, ਉਹਨਾਂ ਤੋਂ ਬਾਅਦ ਉਹਨਾਂ ਨੇ 10 ਮਹੀਨਾ ਕੀਰਤਨ।
ਮੱਥਾ ਟੇਕ ਕੇ ਅਸੀਂ ਫਿਰ ਲੰਗਰ ਛਕ ਲਿਆ। ਲੰਗਰ ਹਾਲ ਵਿੱਚ ਲੰਗਰ ਬਹੁਤ ਸੋਹਣਾ ਬਣਿਆ ਸੀਗਾ।
ਹੌਲੀ ਹੌਲੀ। ਨਹੀਂ ਬਣਦੀ, ਲਿਆ ਤੈਨੂੰ ਦੱਸਾਂ।
ਸੀ ਕਾਫੀ ਉੱਥੇ, ਉਹ ਵੀਡੀਓ ਬਣਾ ਲਈ ਮੈਂ। ਕਾਫੀ ਦੁਕਾਨਾਂ ਲੱਗੀਆਂ ਸੀ ਉੱਥੇ, ਚੀਜ਼ਾਂ ਖਰੀਦੀਆਂ ਸੀ ਬੀਬੀਆਂ। ਮੱਥਾ ਟੇਕ ਕੇ ਘਰ ਆ ਗਈ। ਉੱਥੇ ਉਹਨਾਂ ਨੇ ਪ੍ਰਸ਼ਾਦ ਦਿੱਤਾ ਮੈਨੂੰ ਤੇ ਪ੍ਰਸ਼ਾਦ ਦੇ ਡੱਬੇ ਸੀਗੇ, ਮੈਂ ਪ੍ਰਸ਼ਾਦ ਚੜ੍ਹਾਇਆ। ਉਸ ਤੋਂ ਬਾਅਦ ਫਿਰ ਮੈਂ ਗੁਰਦੁਆਰਾ ਕਰਨਾ ਸਾਹਿਬ ਚਲੇ ਗਈ। ਉਸ ਤੋਂ ਬਾਅਦ ਫਿਰ ਮੈਂ ਘਰ ਆ ਗਈ। ਘਰ ਆ ਕੇ ਰੋਟੀ ਪਾਣੀ ਤਿਆਰ ਕੀਤਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।